ਬਠਿੰਡਾ ਰੋਡ ਤੇ ਬਿਜਲੀ ਘਰ ਵਿੱਚ ਲੱਗੀ ਭਿਆਨਕ ਅੱਗ ਨਾਲ ਹੋਏ ਨੁਕਸਾਨ ਦਾ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਲਿਆ ਜਾਇਜ਼ਾ। ਬਠਿੰਡਾ ਰੋਡ ਤੇ ਬਿਜਲੀ ਘਰ ਵਿੱਚ ਲੱਗੀ ਭਿਆਨਕ ਅੱਗ ਨਾਲ ਹੋਏ ਨੁਕਸਾਨ ਦਾ ਅੱਜ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਲਿਆ ਜਾਇਜ਼ਾ। ਇਸ ਮੌਕੇ ਉਨ੍ਹਾਂ ਨੇ ਅੱਗ ਤੇ ਕਾਬੂ ਪਾਉਣ ਵਾਲੇ ਵੱਖ-ਵੱਖ ਵਿਭਾਗਾਂ ਦਾ ਕੀਤਾ ਧੰਨਵਾਦ।
ਉਹ ਪ੍ਰਾਈਵੇਟ ਵਾਲਾ?
ਹਾਂਜੀ।
ਇੱਥੋਂ ਤੱਕ ਆਪਣਾ ਇਫੈਕਟ ਹੋਇਆ ਜੀ, ਅੱਗ ਦਾ ਕੰਟਰੋਲ ਹੋ ਗਿਆ ਜੀ, ਉਸ ਤੋਂ ਅੱਗੇ ਬਚਾਅ ਹੋ ਗਿਆ। ਇੱਥੋਂ ਤੱਕ ਤਾਂ ਸਾਰੇ ਟ੍ਰਾਂਸਫਾਰਮਰ ਦੇ
ਚਲੋ, ਵੱਡੀ ਗੱਲ ਇਹ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ।
ਹਾਂਜੀ।
ਉਹ ਇਹ ਤਾਂ ਚਲੋ ਨੁਕਸਾਨ ਸਾਰੇ। ਹੁਣ ਫਿਰ ਟ੍ਰਾਂਸਫਾਰਮਰ ਸਾਰੇ ਨਵੇਂ ਆ ਸਾਰੇ ਮਤਲਬ।
ਪਿੱਛੇ ਜੀ ਇੱਥੇ ਨਾ ਲੱਗੀ ਦੋ ਤਿੰਨ ਉਹਦੇ ਕਾਰਨਰ ਤੋਂ ਸ਼ੁਰੂ ਹੋਈ ਹੈ ਜੀ ਫਾਇਰ।
ਹਾਂ। ਅੱਛਾ।
ਉਸ ਤੋਂ ਅੱਗੇ ਫਿਰ ਇਸ ਤਰ੍ਹਾਂ ਫੈਲ ਗਈ ਸਾਰੇ।
ਹਵਾ ਮੈਡਮ ਇਸ ਸਾਈਡ ਦੀ ਸੀ।
ਬਹੁਤ ਤੇਜ਼ ਸੀ। ਇੱਦਾਂ ਕਰਕੇ ਸਾਰੇ ਏਰੀਆ ਨੂੰ ਕਵਰ ਕਰ ਲਈ ਜੀ, ਉੱਥੋਂ ਤੱਕ।
ਹਾਂ, ਵੀਡੀਓ ਵਾਰ ਵਾਰ ਭੇਜੀ ਜਾਂਦੇ ਸਾਰੇ। ਇੱਧਰ ਤੱਕ ਵੀ ਗਈ ਆ?
ਹਾਂਜੀ ਮੈਡਮ, ਇੱਧਰ ਤੱਕ ਉਹ ਗਿਆ ਉਹ।
ਅੱਛਾ।
ਕ੍ਰੇਨ ਖੜੀ ਹੈ ਜੀ।
ਹਾਂਜੀ, ਉਹ ਸਾਈਡ ਤੇ ਨਾ ਆ ਗਈ।
ਗ੍ਰਿਡ ਬਚ ਗਿਆ।
ਗ੍ਰਿਡ ਬਚ ਗਿਆ।
ਗ੍ਰਿਡ ਬਚ ਗਏ, ਵੱਡੀ।
ਤੁਹਾਡੇ ਵੱਲੋਂ ਵੀ ਮੈਡਮ ਇੰਨੇ ਉਪਰਾਲੇ ਹੋਏ ਆ ਜਿਹੜੇ ਗ੍ਰਿਡ ਬਚੇ ਆ।
ਮੈਂ ਤਾਂ ਬਹੁਤ ਹਾਂ, ਡੀਸੀ ਸਾਹਿਬ।
ਸਾਹਿਬ ਨੂੰ ਮੈਸੇਜ ਲਾਏ ਆ ਉਹਨਾਂ।
ਚਲੋ ਕੋਈ ਨਹੀਂ, ਸਾਰਿਆਂ ਨੇ ਮਿਲ
ਜੁਆਇੰਟ ਐਫਰਟ ਸੀ ਦਾ, ਐਸਡੀਐਮ ਸਾਹਿਬ ਦਾ ਸਹਿਯੋਗ ਹੋਇਆ, ਤੁਹਾਡਾ ਰਿਹਾ ਜੀ, ਡੀਸੀ ਸਾਹਿਬ ਦਾ। ਨਹੀਂ ਤਾਂ ਸਾਡੇ ਦਾ ਕੰਟਰੋਲ ਤੋਂ ਬਾਹਰ ਸੀ।
ਹਾਂ, ਐਕਚੁਅਲੀ ਉਹ ਆਇਲ ਵਾਲੀ ਅੱਗ ਸੀ।
ਮੈਡਮ, ਕੀ ਕਹਿਣਾ ਚਾਹੋਗੇ ਯਾਰ, ਮਲੋਟ ਦੇ ਬਿਜਲੀ ਘਰ ਨੂੰ ਜਿਹੜੀ ਭਿਆਨਕ ਅੱਗ ਲੱਗੀ ਸੀ, ਕਿੰਨਾ ਕੁ ਨੁਕਸਾਨ ਹੈਗੀ ਹੈ, ਕਿਸ ਤਰ੍ਹਾਂ ਦੀ ਜਾਂਚ ਦੀ ਗੱਲ ਕਰ ਰਹੇ ਹੋ?
ਦੇਖੋ, ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਅਦਾ ਕਰਾਂਗੀ ਕਿ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਔਰ ਅੱਗ ਬਹੁਤ ਭਿਅੰਕਰ ਸੀ, ਕਾਫੀ ਜ਼ਿਆਦਾ, ਔਰ ਖਾਸ ਕਰਕੇ ਜਿਹੜੀ ਤੇਲ ਨਾਲ ਲੱਗੀ ਅੱਗ, ਉਹ ਫਾਇਰ ਬ੍ਰਿਗੇਡ ਨਾਲ ਬੁਝ ਵੀ ਨਹੀਂ ਰਹੀ ਸੀ, ਪਰ ਪ੍ਰਸ਼ਾਸਨ ਨੇ ਔਰ ਸਾਰੇ ਡਿਪਾਰਟਮੈਂਟ ਨੇ ਰਲ ਕੇ ਔਰ ਸਾਰੇ, ਮੈਂ ਤਾਂ ਬਾਕੀ ਜ਼ਿਲ੍ਹਿਆਂ ਦੇ ਡੀਸੀਜ਼ ਦਾ ਵੀ ਸ਼ੁਕਰਾਨਾ ਅਦਾ ਕੀਤਾ ਕਿ ਉਹਨਾਂ ਨੇ ਮੌਕੇ ਤੇ ਜਿਹੜਾ ਜੱਦੋ-ਜਹਿਦ ਕਰਕੇ ਇਹਨੂੰ ਬੁਝਾ ਲਿਆ ਅੱਗ ਨੂੰ। ਔਰ ਅੱਜ ਜੋ ਮੈਂ ਆ ਕੇ ਇੱਥੇ ਦੇਖਿਆ, ਇੰਸਪੈਕਸ਼ਨ ਕੀਤੀ ਆ, ਤਾਂ ਉਹਦੇ ਵਿੱਚ ਐਸਡੀਓ ਸਾਹਿਬ, ਐਕਸੀਅਨ ਸਾਹਿਬ ਦੀ ਜੋ ਰਿਪੋਰਟ ਹੈ, ਇਹਦੇ ਮੁਤਾਬਕ ਸਾਡੇ ਕੋਲ ਤਕਰੀਬਨ 4500 ਪੁਰਾਣੇ ਟਰਾਂਸਫਾਰਮਰ ਪਏ ਸੀ ਜਿਹੜੇ ਉਹ ਡੈਮੇਜ ਹੋਏ ਆ ਔਰ 400 ਜਿਹੜੇ ਨਵਿਆਂ ਦੀ ਫਿਗਰ ਦਿੱਤੀ ਜਾ ਰਹੀ ਹੈ ਔਰ ਹਲੇ ਚੈੱਕ ਕਰ ਰਹੇ ਨੇ ਵੀ ਕਿਸ ਲੈਵਲ ਤੱਕ ਦਾ ਡੈਮੇਜ ਹੈ। ਸੋ ਵੱਡੀ ਗੱਲ ਇਹ ਹੈ ਕਿ ਜੋ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਕਿ ਇਹਦੇ ਨਾਲ ਸਾਡੇ ਆਮ ਲੋਕਾਂ ਦਾ ਜਨਜੀਵਨ ਜਿਹੜਾ ਉਹ ਬਿਜਲੀ ਦੀ ਕਿਸੇ ਕਮੀ ਤੋਂ ਪ੍ਰਭਾਵਿਤ ਨਹੀਂ ਹੋਏਗਾ। ਸੋ ਪੂਰੀ ਤਰ੍ਹਾਂ ਸਰਕਾਰ ਨੇ ਇਹਨੂੰ ਕੰਟਰੋਲ ਕੀਤਾ। ਸੋ ਉਹਦੇ ਲਈ ਮੈਂ ਡਿਪਾਰਟਮੈਂਟ ਨੂੰ ਵੀ ਇਹਦਾ ਸ਼ੁਕਰੀਆ ਅਦਾ ਕਰਾਂਗੀ।
ਕਾਰਨ ਕੀ ਦੱਸਿਆ ਜਾ ਰਿਹਾ ਹੈਗਾ ਵੀ ਇਸ ਅੱਗ ਲੱਗਣ ਦਾ ਹੈਗਾ? ਜੇ ਕੋਈ ਕਾਰਨ ਹੈਗਾ ਤਾਂ ਉਸਦੀ ਕੋਈ ਜਾਂਚ ਪੜਤਾਲ ਵੀ ਕਰਵਾ ਰਹੇ ਹੋ?
ਕਰਾਵਾਂਗੇ ਜੀ ਜਾਂਚ ਪੜਤਾਲ। ਜਿੱਥੋਂ ਤੱਕ ਡਿਪਾਰਟਮੈਂਟ ਨੇ ਦੱਸਿਆ ਕਿ ਸ਼ਾਇਦ ਲਾਗੇ ਕੋਈ ਸਾਡੇ ਨਸ਼ਾ ਛੁਡਾਊ ਕੇਂਦਰ ਦੇ ਵਾਲੇ ਪਾਸਿਓਂ ਇਹ ਅੱਗ ਆਈ ਸੀ। ਸੋ ਦੇਖਦੇ ਹਾਂ ਕਿ ਉਹ, ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਸ਼ਰਾਰਤੀ ਅਨਸਰ ਐਡਾ ਦਾ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਪਰ ਫਿਰ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਉਹਦੇ ਤੇ ਕਾਰਵਾਈ ਕਰਾਂਗੇ।
ਖੇਤਾਂ ਦੇ ਵਿੱਚ ਅੱਗ ਲੱਗ ਰਹੀ ਹੈਗੀ ਆ, ਅੱਜ ਤੁਸੀਂ ਖੇਤਾਂ ਦਾ ਸਰਵਾ ਕਰਨ ਜਾ ਰਹੇ ਹੋ, ਕਿਸਾਨਾਂ ਨੂੰ ਮਿਲਣ ਜਾ ਰਹੇ ਹੋ, ਕੀ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ?
ਮੈਂ ਇਸ ਤੋਂ ਪਹਿਲਾਂ ਵੀ ਜਿੱਦਣ ਇਹ ਅੱਗ ਲੱਗੀ ਆ ਉਦਣ ਵੀ ਪਹੁੰਚੀ ਸੀ ਔਰ ਮੈਂ ਵਾਅਦਾ ਕੀਤਾ ਸੀ ਆਪਣੇ ਭਰਾਵਾਂ ਦੇ ਨਾਲ ਕਿ ਚਲੋ ਸਰਕਾਰ ਨੇ ਮੁਆਵਜ਼ਾ ਦੇਣਾ, ਸਾਡਾ ਫਰਜ਼ ਹੈ, ਅਸੀਂ ਜਲਦੀ ਮੁਆਵਜ਼ਾ ਦੇਵਾਂਗੇ ਔਰ ਜਿੰਨਾ ਹੋ ਸਕਦਾ ਮੈਂ ਆਪਣੀ ਇੱਕ ਤਨਖਾਹ ਦੇਣ ਦਾ ਵੀ ਵਾਅਦਾ ਕੀਤਾ ਸੀ, ਅੱਜ ਮੈਂ ਉਹ ਵੀ ਉਹਨਾਂ ਦੇ ਸਪੁਰਦ ਕਰਨ ਜਾਵਾਂਗੀ। ਔਰ ਉਹਨਾਂ ਪਰਿਵਾਰਾਂ ਨੂੰ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੇ ਸਹਿਯੋਗ ਦਿੱਤਾ ਔਰ ਮੇਰੇ ਨਾਲ, ਕਿਉਂਕਿ ਮੈਂ ਇੱਕ ਜੋ ਆਵਾਜ਼ ਉਠਾਈ ਸੀ ਉਹ ਮੇਰੇ ਨਾਲ ਕਈ NRI ਭਰਾਵਾਂ ਨੇ ਵੀ ਸਾਥ ਦਿੱਤਾ। ਸੋ ਅਸੀਂ ਉਹਨਾਂ ਦੀ ਮਾਲੀ ਸਹਾਇਤਾ ਵੀ ਅੱਜ ਕਰਨ ਜਾ ਰਹੇ ਹਾਂ ਨਿੱਜੀ ਤੌਰ ਤੇ ਔਰ ਉਹਨਾਂ ਨੂੰ ਕਣਕ, ਤੂੜੀ ਜੋ ਪਸ਼ੂਆਂ ਦੇ ਲਈ ਉਹ ਸਾਰਾ ਅਸੀਂ ਸਹਿਯੋਗ ਦੇਣ ਜਾ ਰਹੇ ਹਾਂ।
ਕੋਈ ਸਰਕਾਰ ਨੇ ਪ੍ਰਪੋਜ਼ਲ ਬਣਾਈ ਹੈ ਕੋਈ ਮੁਆਵਜ਼ੇ ਦੀ ਰਾਸ਼ੀ ਦੇਣ ਨੂੰ?
ਬਿਲਕੁਲ ਜੀ, ਅਸੀਂ ਉਸੇ ਦਿਨ ਹੀ ਸਾਰਾ ਜਿਹੜਾ ਅਫਸਰ ਸਾਹਿਬਾਨ ਪਹੁੰਚ ਗਏ ਸੀ ਔਰ ਉਹਦਾ ਸਾਰਾ ਤਿਆਰ ਕਰਕੇ ਜਲਦੀ ਕਿਸਾਨਾਂ ਨੂੰ ਰਾਹਤ ਦੇਵਾਂਗੇ।
ਪਹਿਲਗਾਮ ਦੇ ਵਿੱਚ ਜਿਹੜਾ ਹੈਗਾ ਘਾਤਕ ਹਮਲਾ ਹੋਇਆ ਹੈਗਾ, ਕਾਫੀ ਲੋਕ ਸ਼ਹੀਦ ਹੋਏ ਹੈਗੇ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਮੰਦਭਾਗੀ ਘਟਨਾ ਔਰ ਮੈਂ ਕਹਾਂਗੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਧਾਰਮਿਕ ਪੱਖੋਂ ਲੈ ਲਓ ਜਾਂ ਮਜ਼ਹਬ ਨੂੰ ਲੈ ਕੇ ਇੱਕ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਸ਼ਰਾਰਤੀ ਅਨਸਰਾਂ ਦੇ ਹੀ ਕੰਮ ਹੁੰਦੇ ਆ ਜਦੋਂ ਅਸੀਂ ਕਿਸੇ ਧਰਮ ਦੇ ਨਾਂ ਤੇ ਕਿਸੇ ਨੂੰ ਵਿਤਕਰਾ ਜਾਂ ਉਸ ਨੂੰ ਮਾਰਿਆ ਜਾਂਦਾ। ਸੋ ਮੈਂ ਇਸ ਦੀ ਸਖਤੀ ਨਾਲ ਨਿੰਦਾ ਕਰਦੀ ਹਾਂ ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਨਾ ਦਿੱਤਾ
ਜਿਵੇਂ ਕਿ ਭਾਰਤ ਨੇ ਪਾਕਿਸਤਾਨ ਨਾਲ ਜਿਹੜੀ ਸਾਂਝ ਬਣਾਈ ਸੀ, ਉਹ ਪ੍ਰਸਤਾਵ ਪਾਬੰਦੀ ਲਾ ਦਿੱਤੀ ਗਈ, ਕੀ ਲੱਗਦਾ ਹੈ ਕਿ ਉਸ ਤੇ ਫਰਕ ਪਊਗਾ ਉਸ ਨਾਲ?
ਜਾਏ। ਦੇਖੋ, ਪਾਕਿਸਤਾਨ ਦੇ ਹਮੇਸ਼ਾ ਹੀ ਇਸੇ ਤਰ੍ਹਾਂ ਦੇ ਸਬੰਧ ਰਹੇ ਆ, ਜਦਕਿ ਭਾਰਤ ਵੱਲੋਂ ਹਮੇਸ਼ਾ ਹੀ ਇੱਕ ਦੋਸਤੀ ਦੀ ਸਾਂਝ ਵਾਲਾ ਸੁਨੇਹਾ ਦਿੱਤਾ ਗਿਆ। ਸਾਡੇ ਬਹੁਤ ਸਾਰੇ ਪੰਜਾਬੀਆਂ ਦੇ ਕਹਿ ਲਓ ਕਿ ਲੋਕਾਂ ਦੇ ਮਨਾਂ 'ਚ ਕੋਈ ਫਰਕ ਨਹੀਂ ਹੈ, ਪਰ ਇਹ ਕੋਈ ਪੋਲੀਟੀਕਲ ਜਾਂ ਕਹਿ ਲਓ ਸ਼ਰਾਰਤਾਂ ਕਹਿ ਲਓ। ਸੋ ਜਦੋਂ ਇਸ ਤਰ੍ਹਾਂ ਦੇਸ਼ ਦੇ ਵਿੱਚ ਨੁਕਸਾਨ ਹੋਏਗਾ ਤਾਂ ਅਸੀਂ ਇਹ ਪਾਬੰਦੀਆਂ ਵੀ ਲਾਵਾਂਗੇ ਫਿਰ।
ਮੇਰੇ ਕਹਿਣ ਦਾ ਮਕਸਦ ਹੈ ਵਪਾਰਕ ਸਾਂਝ ਸੀ ਜਿਹੜੀ ਵੀ ਉਹਦੇ ਉੱਤੇ ਰੋਕ ਲਾਈ ਗਈ, ਉਧਰੋਂ ਸਮਾਨ ਆਉਂਦਾ ਸੀ ਜਾਂ ਇੱਧਰੋਂ ਜਾਂਦਾ ਸੀਗਾ, ਉਸ ਤੇ ਕੀ ਅਸਰ ਪਊਗਾ?
ਫਰਕ ਤਾਂ ਪੈਂਦਾ ਹੀ ਹੈ, ਜਦੋਂ ਸਾਡੇ ਆਂਢ ਗੁਆਂਢ ਦੇ ਦੇਸ਼ਾਂ ਦੇ ਨਾਲ ਸੰਬੰਧ ਵਿਗੜਦੇ ਆ ਤਾਂ ਸਾਰਾ ਜਨਜੀਵਨ ਹੀ ਇਫੈਕਟ ਹੁੰਦਾ। ਸੋ ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਇਹੋ ਜਿਹੇ ਫੈਸਲੇ ਨਾ ਹੀ ਲੈਣੇ ਪੈਣ, ਪਰ ਜਦੋਂ ਲੋਕਾਂ ਦੀ ਸੁਰੱਖਿਆ ਦਾ ਸਵਾਲ ਆਉਂਦਾ ਤਾਂ ਲੈਣੇ ਪੈਂਦੇ ਆ।
ਕਿਸ ਤਰ੍ਹਾਂ ਦੀ ਜਾਂਚ ਕਰਨ ਮੰਗ ਕਰਦੇ ਹੋ ਵੀ ਕੇਂਦਰ ਸਰਕਾਰ ਦੀ ਜਿਹੜੀ ਜਾਂਚ ਪੜਤਾਲ ਕਰੇ, ਜਿਹੜਾ ਇਨਸਾਫ ਮਿਲੇ ਜਿਹਨਾਂ ਦੇ?
ਦੇਖੋ, ਮੈਂ ਤਾਂ ਇਹ ਕਹਾਂਗੀ ਕਿ ਇਹੋ ਜਿਹੇ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਕਾਰਵਾਈ ਨਾ ਹੋਵੇ ਔਰ ਇਹਦੇ ਪਿੱਛੇ ਕੀ ਸ਼ਰਾਰਤ ਹੈ ਇਹਨੂੰ ਵੀ ਮੂਹਰੇ ਲੈ ਕੇ ਆਉਣਾ ਚਾਹੀਦਾ ਇਸ ਗੱਲ ਨੂੰ। Thank you.